ਅ, ਅਗਲੀ ਗੱਲ ਕਰੀਏ ਵਿਨੇਸ਼ ਫੋਗਾਟ ਦੇ ਬਾਰੇ। ਵਿਨੇਸ਼ ਫੋਗਾਟ ਨੂੰ ਅ, ਮੁਕਾਬਲੇ ਦੀ ਗੱਲ ਜੇ ਛੱਡ ਕੇ ਦੇਖੀਏ ਤਾਂ ਉਹਨੂੰ ਇੰਨਾ ਕੁ ਜ਼ਿਆਦਾ ਸਮਰਥਨ, ਇੰਨੀ ਕੁ ਜ਼ਿਆਦਾ ਹਮਦਰਦੀ ਮਿਲੀ ਵੀ ਖੁਦ ਜਿਹੜੀਆਂ ਆਲੋਚਕ ਧਿਰਾਂ ਸੀਗੀਆਂ ਉਹਨਾਂ ਨੂੰ ਵੀ ਮਹਿਸੂਸ ਕਰਨਾ ਪਿਆ ਵੀ ਅਸੀਂ ਅਸੀਂ ਸ਼ਾਇਦ ਉਸ ਕੁੜੀ ਦੇ ਵਿਰੋਧ ਦੇ ਵਿੱਚ ਖੜ ਕੇ ਉਹਦੇ ਨਾਲ ਧੱਕਾ ਕਰ ਰਹੇ ਹਾਂ। ਖੈਰ, ਹੁਣ ਪਟੀਸ਼ਨ ਖਾਰਜ ਹੋ ਗਈ ਜੀ, ਸਿਲਵਰ ਮਿਲਣ ਦੀ ਜਿਹੜੀ ਆਸ ਸੀਗੀ ਉਹ ਵੀ ਮੁੱਕ ਗਈ ਹੈ।
ਹਾਂ ਬਿਲਕੁਲ ਜੀ, ਇਹ ਵੈਸੇ ਤਾਂ ਆਸਵੰਦ ਧਿਰਾਂ ਲਈ ਝਟਕਾ,
ਹੂੰ ਹੂੰ
ਪਰ ਵਿਨੇਸ਼ ਫੋਗਾਟ ਸਣੇ ਸਾਰੀਆਂ ਧਿਰਾਂ ਮਾਨਸਿਕ ਤੌਰ ਤੇ ਇਹਦੇ ਲਈ ਪਹਿਲਾਂ ਹੀ ਤਿਆਰ ਸੀ
ਜੀ,
ਤੇ ਇਹ ਵੀ ਮਹਿਸੂਸ ਕਰ ਰਹੀਆਂ ਸੀ ਕਿ ਹੁਣ ਮਿਲਿਆ ਵੀ ਉਹ ਮਿਲਿਆ ਵਰਗਾ ਨਹੀਂ ਹੋਊਗਾ।
ਹੂੰ
ਸੋ ਪਰ ਫਿਰ ਵੀ ਮਤਲਬ ਕਿ ਜਦੋਂ ਇਹ ਖਬਰ ਆਈ ਤਾਂ ਇੱਕ ਵਾਰ ਮਹਿਸੂਸ ਹੋਇਆ ਕਿ ਨਹੀਂ, ਉਹ ਹੱਕਦਾਰ ਤਾਂ ਸੀ।
ਹੂੰ ਹੂੰ ਹੂੰ
ਤੇ ਪਰ ਮਤਲਬ ਜਿਹੜਾ ਫੈਸਲਾ ਕਦੇ ਦਸ ਨੂੰ ਆਉਣਾ ਸੀ, ਫਿਰ ਫਿਰ ਤੇਰਾਂ ਤੱਕ ਟਾਲਿਆ ਤੇ ਫਿਰ ਹੁਣ ਕਹਿੰਦੇ ਸੀ ਸੋਲਾਂ ਤੱਕ, ਪਰ ਉਹ ਕੱਲ ਦੇਰ ਰਾਤ ਭਾਰਤੀ ਸਮੇਂ ਅਨੁਸਾਰ, ਅੱਜ ਤੱਕ ਅਨੁਸਾਰ ਇਹ ਫੈਸਲਾ ਆ ਗਿਆ ਕਿ ਭਈ ਨਹੀਂ, ਉਸ ਨੂੰ ਸਿਲਵਰ ਨਹੀਂ ਮਿਲੇਗਾ।
ਹੂੰ ਹੂੰ
ਤੇ ਉਹ ਨਿਯਮਾਵਲੀ ਦੇ ਹਵਾਲੇ ਨਾਲ ਖੇਲ ਕੋਰਟ ਨੇ ਕਿਹਾ ਕਿ ਇੱਕ ਖਿਡਾਰੀ ਦੇ ਹਵਾਲੇ ਨਾਲ ਅਸੀਂ ਨਿਯਮ ਨਹੀਂ ਬਦਲ ਸਕਦੇ, ਹੋ ਸਕਦਾ ਆਉਣ ਵਾਲੇ ਸਮੇਂ 'ਚ ਤਬਦੀਲੀ ਹੁਣ ਆ ਜਾਵੇ ਕੋਈ, ਹੈ ਨਾ, ਇਸ ਪਹਿਲੂ ਤੇ ਕਿ ਇੱਕੋ ਦਿਨ 'ਚ ਤੁਸੀਂ ਤਿੰਨ ਤਿੰਨ ਮੈਚ ਖਿਲਾਉਂਦੇ ਹੋ ਤੇ ਫਿਰ ਚਾਹੁੰਦੇ ਹੋ ਕਿ ਖਿਡਾਰੀ ਖਾਵੇ ਵੀ ਕੁਛ ਨਾ, ਆਪਣਾ ਮੇਨਟੇਨ ਵੀ ਰੱਖੇ, ਉਹ ਵੀ ਜ਼ਿੰਮੇਵਾਰੀ ਉਹਦੀ ਹੋਵੇ।
ਹੂੰ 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 ਵਜਨ ਵੀ। ਹੂੰ
ਸੋ ਇਹ ਇਸ ਲਈ ਫਿਰ ਉਹ ਖੇਲ ਪਿੰਡ ਤੇ ਉਹ ਥਾਂ ਦੇ ਵਿੱਚ ਵੀ ਜਿਹੜਾ ਫਰਕ ਸੀ ਉਹਦੇ ਲਈ ਵੀ ਖਿਡਾਰੀ ਵਿਚਾਰਾ ਉਲਝਿਆ ਰਿਹਾ। ਸੋ ਇਹ ਸਾਰੀ ਪ੍ਰਕਿਰਿਆ ਦੇ ਹਵਾਲੇ ਨਾਲ ਦਲੀਲਾਂ ਰੱਖੀਆਂ ਗਈਆਂ ਸੀ, ਪਰ ਉਹ ਦਲੀਲਾਂ ਨੂੰ ਕਾਟ ਦਿੰਦੇ ਉਹਨਾਂ ਨੇ ਕਿਹਾ ਕਿ ਇੱਕ ਖਿਡਾਰੀ ਦੇ ਲਈ ਨਿਯਮ ਨਹੀਂ ਬਦਲੇ ਜਾ ਸਕਦੇ, ਸੋ ਇਸ ਲਈ ਉਸ ਨੂੰ ਸਿਲਵਰ ਨਹੀਂ ਮਿਲੇਗਾ।
ਹੂੰ ਹੂੰ
ਪਰ ਉਹ ਭਾਰਤੀਆਂ ਦੀ ਨਜ਼ਰ 'ਚ, ਖੇਲ ਪ੍ਰੇਮੀਆਂ ਦੀ ਨਜ਼ਰ 'ਚ ਗੋਲਡਨ ਗਰਲ ਹੈ ਤੇ ਉਹਦੇ ਲਈ ਬਕਾਇਦਾ ਤੌਰ ਤੇ ਦਿੱਲੀ ਏਅਰਪੋਰਟ ਤੋਂ ਲੈ ਕੇ ਉਹਦੇ ਘਰ ਤੱਕ ਹੈ ਨਾ ਤਿਆਰੀ ਕੀਤੀ ਗਈ ਹੈ ਕਿ ਥਾਂ ਲਾ ਦਿੱਤੇ ਗਏ ਨੇ ਕਿੱਥੇ ਕਿੱਥੇ ਉਹਨੂੰ ਰੋਕ ਕੇ ਸਵਾਗਤ ਹੋਣਾ, ਲੱਖਾਂ ਰੁਪਈਏ ਉਹਦੀ ਝੋਲੀ ਪਾਏ ਜਾਣਗੇ, ਮੈਡਲ ਸੋਨੇ ਦੇ ਉਹਨੂੰ ਭੇਟ ਕੀਤੇ ਜਾਣਗੇ।
ਹੂੰ ਹੂੰ
ਇਹਦੀ ਤਿਆਰੀ ਹਰਿਆਣਾ ਵਾਸੀਆਂ ਨੇ, ਭਾਰਤ ਵਾਸੀਆਂ ਨੇ, ਪੰਜਾਬ ਤੋਂ ਵੀ ਵੱਡੀ ਗਿਣਤੀ 'ਚ ਲੋਕ ਜਾ ਰਹੇ ਨੇ, ਸੋ ਤਿਆਰੀ ਕਰ ਲਈ ਆ, ਹੈ ਨਾ।
ਹੂੰ ਹੂੰ ਹਾਂਜੀ
ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਨੇ ਆਪਣਾ ਢਾਈ ਤੋਲੇ ਦਾ ਉਹ ਮੈਡਲ ਉਸ ਨੂੰ ਭੇਟ ਕਰਨ ਦਾ ਐਲਾਨ ਕਰ ਦਿੱਤਾ ਹੈ।
ਹਾਂਜੀ ਹਾਂਜੀ ਹੂੰ
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਫੰਡਿੰਗ ਕੀਤੀ ਜਾ ਰਹੀ ਹੈ ਕਿ ਆਪਾਂ ਉਸ ਕੁੜੀ ਨੂੰ ਇਨਾਮ ਦੇਖਣਾ। ਸੋ ਉਹਦਾ ਰੁਤਬਾ ਦੁਨੀਆ ਭਰ 'ਚ ਵੱਡਾ ਹੋ ਗਿਆ।
ਹੂੰ
ਉਸ ਨੇ ਖੇਲ ਜਗਤ ਦੀ, ਖੇਲ ਮੈਦਾਨ ਦੀ, ਖਿਡਾਰੀ ਦੀ, ਔਰਤ ਖਿਡਾਰੀਆਂ ਦੀ ਸ਼ਾਖ ਵਧਾ ਦਿੱਤੀ ਹੈ। ਇਹ ਦੱਸ ਕੇ ਇਕੱਲਾ ਮੈਦਾਨ 'ਚ ਲੜਨਾ ਹੀ ਨਹੀਂ ਹੁੰਦਾ, ਮੈਦਾਨ ਤੋਂ ਬਾਹਰ ਲੜਨਾ ਵੀ ਹੁੰਦਾ।
ਹੂੰ ਹੂੰ।